ਮੈਂ ਏਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਅਹਿਮ ਮਾਮਲੇ ਨੂੰ ਲੈ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਇਆ ਹਾਂ। ਕੁਝ ਦਿਨ ਪਹਿਲਾਂ ਜਦੋਂ ਕਿਸਾਨਾਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਦੇ ਅੰਦਰ ਪਹੁੰਚ ਕੇ ਧਰਨਾ ਲਗਾ ਲਿਆ ਸੀ, ਤਾਂ ਉਸ ਵੇਲੇ ਪਿੰਡ dohak ਦੀ ਇੱਕ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਸਾਡੇ ਨਾਲ ਸੁਖਵੰਤ ਸਿੰਘ ਘੋਪਾ ਨਾਮ ਦਾ ਇੱਕ ਕਿਸਾਨ ਜੁੜਿਆ ਸੀ, ਜਿਸ ਨੇ ਹਲਕਾ ਵਿਧਾਇਕ ਸਮੇਤ ਸ਼੍ਰੀ ਮੁਕਤਸਰ ਸਾਹਿਬ ਦੀ SDM ਵੱਲ ਵੀ ਗੰਭੀਰ ਦੋਸ਼ ਲਗਾਏ ਸਨ ਕਿ ਘੋਪੇ ਦੀ ਖਰੀਦੀ ਹੋਈ ਜ਼ਮੀਨ ਨੂੰ ਕੁਝ ਲੋਕਾਂ ਨੇ ਫਰਜ਼ੀ ਕੇਸ ਲਗਾ ਕੇ ਉਸ ਦੀ ਖਰੀਦੀ ਹੋਈ ਜ਼ਮੀਨ ਦੀ ਮਾਲਕੀ ਦੇ ਹੱਕ ਤੋਂ ਵੀ ਵਾਂਝਾ ਕਰ ਦਿੱਤਾ ਹੈ। ਬੇਸ਼ੱਕ ਇਹ ਮਾਮਲਾ ਸਿਆਸੀ ਆਗੂਆਂ ਨਾਲ ਜੁੜਦਾ ਸੀ। ਇਸ ਮਾਮਲੇ 'ਚ 4 ਦਿਨਾਂ ਤੱਕ ਕਿਸੇ ਨੇ ਵੀ ਕੋਈ ਪੱਖ ਦੇਣਾ ਜ਼ਰੂਰੀ ਨਹੀਂ ਸਮਝਿਆ, ਤਾਂ ਜਿਵੇਂ ਹੀ ਮਾਮਲਾ ਸਰਕੂਲੇਟ ਹੋਇਆ ਤਾਂ ਦੂਜੀ ਧਿਰ ਵੀ ਅੱਜ ਹੈ ਜਿਹੜੀ ਕੈਮਰੇ ਦੇ ਸਾਹਮਣੇ ਆ ਗਈ ਹੈ। ਉਹਨਾਂ ਕੋਲੇ ਵੀ ਕੁਝ ਦਸਤਾਵੇਜ਼ ਮੌਜੂਦ ਹਨ, ਲੋਕਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਤੇ ਪੂਰੇ ਦਸਤਾਵੇਜ਼ ਵੀ ਦਿਖਾਵਾਂਗੇ। ਕੈਮਰਾ ਪਰਸਨ ਮੇਰੇ ਨਾਲ ਅੱਗੇ ਆਉਣਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਵਰਨ ਸਿੰਘ ਹੈ।
ਸਵਰਨ ਬਾਈ, ਜਿਹੜੀ ਜ਼ਮੀਨ ਦਾ ਵਿਵਾਦ ਚੱਲ ਰਿਹਾ, ਇਹ ਕਿੰਨੀ ਜ਼ਮੀਨ ਹੈ ਜਿਹਦੇ ਤੁਸੀਂ ਇਸ ਟਾਈਮ ਕਾਨੂੰਨੀ ਮਾਲਕ ਹੋ?
ਇਹ ਤਕਰੀਬਨ 90 ਕਿੱਲੇ ਜ਼ਮੀਨ ਹੈ ਜੀ ਸਾਰੀ।
ਜੀ।
ਇਹਦੀ ਚੰਦ ਕੌਰ ਨੇ ਜ਼ਮੀਨ ਸਾਰੀ ਆਪਦੀ ਜਿੰਨਾ ਹਿੱਸਾ ਬਣਦਾ ਸੀ 3/3/58 ਨੂੰ ਵੇਚ ਚੁੱਕੀ ਆ।
ਇਹਦਾ ਕੋਈ ਸਬੂਤ ਹੈ ਜਿਹੜਾ ਮਤਲਬ ਜਿਹਨੂੰ ਵੇਚੀ ਆ, ਕਦੋਂ ਵੇਚੀ, ਕੋਈ ਡਾਕੂਮੈਂਟ ਦੇ ਵਿੱਚ ਹੈ?
ਹਾਂਜੀ, ਆਹ ਸਾਡੇ ਕੋਲ ਰਜਿਸਟਰੀ ਹੈ ਜੀ, ਇਹ 3/3/58 ਨੂੰ ਹੋਈ ਹੈ ਜੀ ਰਜਿਸਟਰੀ।
ਕੈਮਰਾ ਪਰਸਨ ਇੱਕ ਵਾਰ ਨੀਚੇ ਲੈ ਕੇ ਆਉਣਗੇ ਜੀ। ਬਿਲਕੁਲ ਜੀ, ਇੱਕ ਮਿੰਟ, ਤੁਹਾਨੂੰ ਥੋੜਾ ਦਿਖਾ ਦਈਏ ਨੇੜਿਓਂ। 3/3/58 ਨੂੰ ਹੈ ਜਿਹੜੀ ਇਹਨਾਂ ਦੀ ਰਜਿਸਟਰੀ ਹੋਈ ਹੈ, ਬਕਾਇਦਾ ਉਰਦੂ ਦੇ ਵਿੱਚ ਇਹ ਦਸਤਾਵੇਜ਼ ਤਿਆਰ ਹੈ।
ਹਾਂਜੀ,
ਇਸ ਤੋਂ ਬਾਅਦ ਕੁਝ ਗਰਦੌਰੀਆਂ ਵੀ ਕੈਮਰਾ ਪਰਸਨ ਤੁਹਾਡੇ ਨਾਲ ਸਾਂਝੀਆਂ ਕਰਨਗੇ ਸਕਰੀਨ ਤੇ। ਤਾਂ ਇਹ ਉਹ ਗਰਦੌਰੀਆਂ ਦੇ ਪ੍ਰਿੰਟ ਹੈ
2005 6 5 6 ਤੋਂ ਲੈ ਕੇ 2025 ਤੱਕ, 24 25 ਤੱਕ ਇਹ ਗਰਦੌਰੀ ਮਿਲੀ।
ਜਿਸ ਜ਼ਮੀਨ ਨੂੰ ਇੱਕ ਵਿਅਕਤੀ ਨੇ ਕੁਝ ਦਸਤਾਵੇਜ਼ਾਂ ਦੇ ਆਧਾਰ ਤੇ ਖੁਦ ਨੂੰ ਮਾਲਕ ਐਲਾਨਿਆ ਸੀ, ਤਾਂ ਉਸੇ ਹੀ ਜ਼ਮੀਨ ਦੀਆਂ ਗਰਦੌਰੀਆਂ ਨੂੰ ਕਿਸਾਨਾਂ ਨੇ ਕੈਮਰੇ ਦੇ ਸਾਹਮਣੇ ਲਿਆਂਦਾ। ਇਸ ਤੋਂ ਬਾਅਦ ਦੂਜੀ ਧਿਰ ਕੋਲ ਜਾਵਾਂਗੇ, ਤੁਹਾਡੇ ਕੋਲੇ ਬਾਅਦ ਵਿੱਚ ਆਉਣੇ ਵੀਰ ਜੀ। ਇੱਕ ਮਿੰਟ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਵੀਰੇ, ਜਿਹੜਾ SDM Muktsar ਦੇ ਕੇਸ ਲੱਗਿਆ, ਇਹਦੇ ਵਿੱਚ ਤੁਸੀਂ ਲਾਇਆ ਜਾਂ ਕਿਸੇ ਹੋਰ ਨੇ ਲਾਇਆ?
ਮੈਂ ਲਾਇਆ ਜੀ ਉਹ ਕੇਸ।
ਕੀ ਵਜ੍ਹਾ ਬਣ ਗਈ ਇਸ ਕੇਸ ਨੂੰ SDM court 'ਚ ਲੈ ਕੇ ਜਾਣ ਦੀ?
ਉਹ ਵਜ੍ਹਾ ਇਹ ਬਣ ਗਈ ਜੀ ਵੀ ਸਾਡੇ ਨਾਲ ਇੱਕ ਫਰਾਡ ਹੋ ਗਿਆ ਜੀ।
ਜੀ।
1987 ਦੇ ਵਿੱਚ ਪਹਿਲਾਂ ਫਰਾਡ ਹੋਇਆ ਜੀ।
ਜੀ।
ਸਾਡੇ ਨਾਲ ਬਹੁਤ ਧੱਕਾ ਹੋਇਆ ਜੀ। ਮੇਰੇ ਦਾਦਾ ਜੀ ਨੇ 1970 ਦੇ ਵਿੱਚ ਜ਼ਮੀਨ ਬੈ ਲਈ ਸੀ ਜੀ, 70 ਕਨਾਲ ਤੇ 16 ਮਰਲੇ।
ਜੀ।
ਹੁਣ ਕੀ ਹੈ ਜੀ, ਉਹਦੇ ਚ ਇਹਨਾਂ ਨੇ ਹੁਣ ਦੁਬਾਰਾ ਫਿਰ ਇਹ ਰਜਿਸਟਰੀ ਹੋ ਗਈ ਜੀ ਇਸ ਜ਼ਮੀਨ ਦੀ ਸਾਡੀ ਦੁਬਾਰਾ।
ਜੀ।
ਇਹ ਜਿਹੜਾ ਸੁਖਵੰਤ ਸਿੰਘ ਘੋਪਾ, ਉਹਨੇ ਜ਼ਮੀਨ ਬੈ ਲੈ ਲਈ ਹੈ ਜੀ।
ਨਹੀਂ, ਜ਼ਮੀਨ ਤਾਂ ਤੁਹਾਡੀ ਹੈ ਜੀ, ਚੀਜ਼ ਮੇਰੀ ਆ, ਉਹਨੂੰ ਐਕਸ ਪਰਸਨ ਕਿਵੇਂ ਵੇਚੂਗਾ? ਜ਼ਮੀਨ ਤਾਂ ਤੁਹਾਡੇ ਨਾਂ ਹੈ ਜੀ।
ਇਹੀ ਤਾਂ ਫਰਾਡ ਹੈ ਨਾ ਜੀ, ਸਾਡੇ ਨਾਲ ਬਹੁਤ ਵੱਡਾ ਫਰਾਡ ਹੋ ਰਿਹਾ ਜੀ।
ਇਹ ਰਜਿਸਟਰੀ ਇੱਕ ਵਾਰ ਕੈਮਰਾ ਸਕਰੀਨ ਤੇ ਦਿਖਾਵਾਂਗੇ ਜੀ।
ਆਹ
ਇਸ ਦੇ ਵਿੱਚ ਜਿਹੜੀ ਹੈ ਡੇਟ ਵੀ ਮੈਂਸ਼ਨ ਕੀਤੀ ਹੋਈ ਹੈ ਜਦੋਂ ਦੀ ਇਹ ਡਰਾਫਟਿੰਗ ਹੈ ਇਸ ਚੀਜ਼ ਦੀ। ਇਸ ਤੋਂ ਬਾਅਦ ਕੀ ਹੁੰਦਾ ਹੈ ਜੀ?
ਇਸ ਤੋਂ ਬਾਅਦ ਜੀ ਮਤਲਬ ਹੁਣ ਮਤਲਬ ਸਾਡਾ ਹੁਣ ਅਸੀਂ ਕੇਸ ਚੱਲਦਾ ਜੀ, ਮਤਲਬ ਇੱਕ ਤਾਂ ਜੱਜ ਸਾਹਿਬ ਦੇ ਹੈ ਜੀ, ਇੱਕ ਮਤਲਬ SDM ਦੇ ਹੈ ਜੀ, ਇੱਕ ਤਹਿਸੀਲਦਾਰ।
ਤਿੰਨ ਜਗ੍ਹਾ ਕੇਸ ਚੱਲ ਰਿਹਾ।
ਹਾਂਜੀ, ਤਿੰਨ ਸਾਹਿਬ।
ਜ਼ਮੀਨ ਤੇ ਖੇਤੀ ਕੌਣ ਕਰ ਰਿਹਾ ਇਸ ਟਾਈਮ, ਕਾਸ਼ਤਕਾਰ ਕੌਣ?
ਜ਼ਮੀਨ ਤੇ ਖੇਤੀ ਮਤਲਬ ਮੈਂ ਕਰ ਰਿਹਾ ਜੀ ਆਪਦੀ, ਜਿਹੜਾ ਮੇਰਾ ਹਿੱਸਾ ਮਤਲਬ ਬਣਦੀ, ਜਿੰਨੀ ਜ਼ਮੀਨ ਮੇਰੇ ਕੋਲੇ ਹੈ ਉਹ ਮਤਲਬ ਮੈਂ ਆਪ ਜ਼ਮੀਨ ਤੇ ਮੈਂ ਕਬਜ਼ਾ ਮੇਰਾ ਹੈ।
ਠੀਕ ਹੈ ਜੀ। ਵੀਰ ਜੀ ਆਉਂਗੇ ਤੁਸੀਂ ਇੱਕ ਮਿੰਟ, ਤੁਹਾਡੇ ਕੋਲ ਕੀ ਜਾਣਕਾਰੀ ਹੈ ਇਹਨੂੰ ਲੈ ਕੇ?
ਇਹ 3/5 ਹਿੱਸਾ ਜੀ।
ਹਾਂਜੀ,
ਇਹ ਚੰਦ ਕੌਰ ਵੇਚ ਚੁੱਕੀ ਹੈ ਜੀ ਆਪਦਾ ਸਾਰਾ।
ਇਹ ਕਿੰਨੀ ਕੁ ਜ਼ਮੀਨ ਸੀ ਸਾਰੀ?
ਇਹ 90 ਕਿੱਲੇ ਜ਼ਮੀਨ ਹੈ ਜੀ ਤਕਰੀਬਨ।
ਮਤਲਬ 55-60 ਕਿੱਲੇ ਉਹਨੇ ਵੇਚ ਦਿੱਤੀ ਆ, ਤੇ ਬਾਕੀ ਰਹਿੰਦੀ ਜਿਹੜੀ ਹੈ
ਹਾਂਜੀ ਹਾਂਜੀ। ਬਾਕੀ ਜਿਹੜੇ ਦੋ ਹਿੱਸੇ ਉਹ ਸਾਡੇ ਕੋਲੇ ਆ ਜੀ।
ਕਿੰਨਾ ਰਕਬਾ ਤੁਹਾਡੇ ਕੋਲੇ ਹੈ ਜੀ?
ਸਾਡੇ ਕੋਲੇ 18 ਕਿੱਲੇ ਸਾਡੇ ਕੋਲੇ ਆ ਤੇ ਦੂਜੀ 18 ਕਿੱਲੇ ਗੁਰਤੇਜ ਸਿੰਘ ਤੇ ਤਰਲੋਚਨ ਸਿੰਘ।
ਤਰਲੋਚਨ ਕੋਲੇ। ਇੱਕ ਮਿੰਟ ਗੁਰਤੇਜ ਬਾਈ ਤੁਹਾਨੂੰ ਲੈ ਕੇ ਆਉਣੇ ਨਾਲ, ਤੁਹਾਡੇ ਕੋਲੇ ਵੀ ਹੈ ਜੀ 18 ਕਿੱਲੇ ਜ਼ਮੀਨ?
ਹਾਂ ਵੀਰ ਜੀ, ਸਾਡੇ ਕੋਲ 9 ਕਿੱਲੇ ਜ਼ਮੀਨ ਹੈ ਜੀ, 70 ਕਨਾਲ 16 ਮਰਲੇ ਜ਼ਮੀਨ ਅਸੀਂ ਬਹਿ ਲਈ ਹੈ ਜੀ।
9 ਕਿੱਲੇ ਤੁਹਾਡੇ ਕੋਲ। ਤੇ ਬਾਕੀ ਵੀਰ ਜੀ ਕੀ ਨਾਂ ਤੁਹਾਡਾ?
ਬਾਕੀ ਮਤਲਬ ਆਹ
ਮੇਰਾ ਤਰਲੋਚਨ ਸਿੰਘ ਜੀ।
ਬਾਈ ਕਿੰਨੀ ਜ਼ਮੀਨ ਹੈ ਜਿਹੜੀ ਤੁਹਾਡੇ ਕੋਲੇ ਹੈ?
ਸਾਡੇ ਕੋਲੇ ਜੀ 9 ਕਿੱਲੇ ਸੀਗੇ ਜੀ, ਜਿਹਦੇ ਵਿੱਚੋਂ ਮੇਰੇ ਤਾਏ ਜੀ ਨੇ ਖਰੀਦੀ 5 ਕਿੱਲੇ।
ਨਹੀਂ ਤੁਸੀਂ ਵੇਚੀ ਹੈ ਉਹਦੇ ਵਿੱਚੋਂ?
ਮੇਰੇ ਤਾਏ ਜੀ ਨੇ ਵੇਚੇ, ਅਸੀਂ ਵੀ ਵੇਚਿਆ 1 ਕਿੱਲਾ ਜੀ।
ਅੱਛਾ, ਤੁਸੀਂ ਵੀ ਵੇਚੀ ਆ।
ਹਾਂਜੀ ਹਾਂਜੀ, 4.5 ਕਿੱਲੇ ਸਾਡੇ ਕੋਲੇ ਸੀ।
ਤੇ ਜੇ ਉਹਦੀ ਅੱਜ ਦਾਅਵਾ ਕਰ ਰਿਹਾ ਕੋਈ ਬੰਦਾ ਵੀ ਮੈਂ ਮਾਲਕ ਆ, ਤੇ ਜੇ ਤੁਸੀਂ ਮਾਲਕ ਹੋ ਤਾਂ ਤੁਸੀਂ ਤਾਂ ਹੀ ਅੱਗੇ ਵੇਚੀ, ਕੋਈ ਹੈ ਬੰਦਾ ਨਿਗਾਹ 'ਚ ਜਿਹਨੂੰ ਵੇਚੀ ਹੋਵੇ ਆਪਾਂ ਨੂੰ?
ਹਾਂਜੀ ਹਾਂਜੀ, ਹਾਂ ਆ ਕੋਲੇ ਖੜਾ ਜੀ ਜਿਹਨੂੰ ਵੇਚੀ ਹੈ ਜੀ।
ਤੁਹਾਨੂੰ ਵੇਚੀ ਹੈ ਜੀ?
ਆਪਣੇ ਦਲਜੀਤ ਸਿੰਘ ਨੂੰ ਜੀ ਤੇ ਮੰਦਰ ਸਿੰਘ।
ਦਲਜੀਤ ਬਾਈ, ਪਿੰਡ ਕਿਹੜਾ?
ਪਿੰਡ ਦੀ ਲੋਕ ਸਿਆ।
ਕਿੰਨੀ ਜ਼ਮੀਨ ਹੈ ਬਾਈ ਜਿਹੜੀ ਤੁਸੀਂ ਇਹਨਾਂ ਤੋਂ ਲਈ?
ਅਸੀਂ 1 ਕਿੱਲਾ ਲਈ ਹੈ ਜੀ।
ਤੁਹਾਡੇ ਨਾਂ ਚੜ ਗਈ ਪੂਰੀ?
ਹਾਂਜੀ, ਸਾਡੇ ਨਾਂ ਚੜ੍ਹ ਗਈ ਹੈ।
ਜਮਾਬੰਦੀ, ਗਰਦੌਰੀਆਂ, ਇੰਤਕਾਲ ਤੁਹਾਡੇ ਕੋਲੇ ਹੈ ਇਹਦਾ?
ਸਾਡੇ ਕੋਲੇ ਹੀ ਆ ਰਜਿਸਟਰੀ ਸਾਡੀ।
ਕਿੰਨੀ ਨੂੰ ਖਰੀਦੀ?
ਤਾਂ ਜੀ ਇੱਕ ਵਾਰ ਤੁਹਾਨੂੰ ਫਿਰ ਸਪਸ਼ਟ ਕਰ ਦਈਏ ਕਿ ਜਿਸ ਜ਼ਮੀਨ ਨੂੰ ਵਿਵਾਦਿਤ ਦੱਸਿਆ ਜਾ ਰਿਹਾ ਹੈ, ਤਰਲੋਚਨ ਸਿੰਘ ਦੀ ਮਾਲਕੀ ਇਸੇ ਗੱਲ ਤੋਂ ਹੀ ਪੁਖਤਾ ਹੁੰਦੀ ਹੈ, ਕਿਉਂਕਿ ਤਰਲੋਚਨ ਸਿੰਘ ਵੱਲੋਂ ਇਹ ਜ਼ਮੀਨ ਦਾ ਜਿਹੜਾ ਹਿੱਸਾ ਸੀ ਉਹਦੇ ਵਿੱਚੋਂ ਇੱਕ ਕਿੱਲਾ ਅੱਗੇ ਵੀ ਵੇਚੀ ਜਾ ਚੁੱਕੀ ਹੈ। ਵੀਰੇ ਕਦੋਂ ਲਈ ਸੀ ਤੁਸੀਂ ਇਹ ਜ਼ਮੀਨ?
ਅਸੀਂ 2000,
ਇੱਕ ਦਾ ਹੈਗਾ ਜੀ ਡਾਕੂਮੈਂਟ।
ਹਾਂਜੀ, 2001 ਚ ਲਈ।
ਉਦੋਂ ਜ਼ਮੀਨ ਨਾ ਕਰਾਉਣ 'ਚ ਕੋਈ ਅੜਿੱਕਾ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਈ?
ਕਿਸੇ ਦਾ ਕੋਈ ਡਿੱਕਾ ਨਹੀਂ ਆਈ, ਕੋਈ ਪਰੇਸ਼ਾਨੀ ਨਹੀਂ ਆਈ ਸਾਨੂੰ।
ਤੁਹਾਡੇ ਕੋਲੇ ਕੀ ਨਾ, ਪਹਿਲਾਂ ਤਾਂ ਕੀ ਨਾ ਬਾਈ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲੇ?
ਸਾਡੇ ਕੋਲੇ 5.25 ਕਿੱਲੇ।
5.25 ਕਿੱਲੇ।
ਹਾਂਜੀ ਹਾਂਜੀ, ਆਹ ਦੇਖੋ ਜੀ ਰਜਿਸਟਰੀ ਹੋਈ ਵੀ।
ਪੂਰਾ ਰਿਕਾਰਡ ਤੁਹਾਡੇ ਨਾਂ ਚੜਿਆ ਹੋਇਆ ਇਹਦਾ? ਆ ਕਰਿਓ ਜੀ, ਇੱਧਰ ਲੈ ਆਇਓ ਕੈਮਰਾ
ਇਹ ਤਹਿਸੀਲ ਬਰੂਵਾਲੀ ਦੇ ਵਿੱਚ ਇਹ ਰਜਿਸਟਰੀ ਹੋਈ ਹੈ ਜੀ 2010 ਸਾਡੀ।
ਜੀ।
ਹਾਂਜੀ, ਤੇ ਅਸੀਂ ਇਹਦੀ ਜਾਣੀ ਉਦੋਂ ਦੇ ਜ਼ਮੀਨ ਵਾਹ ਰਹੇ ਹਾਂ ਅਸੀਂ ਹਾਂ ਜੀ।
ਇਹਦੀ ਕਾਸ਼ਤ ਕੌਣ ਕਰ ਰਿਹਾ? ਜ਼ਮੀਨ ਦਾ ਕਾਸ਼ਤਕਾਰ ਕੌਣ ਆ? ਤੁਸੀਂ ਔਨ ਰਿਕਾਰਡ ਵੀ ਤੁਸੀਂ।
ਹਾਂ ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ।
ਬਾਈ ਜੀ ਪੁਰਾਣੇ ਬੰਦੇ ਹੋ, ਪਿੰਡ ਦੇ ਸੀਨੀਅਰ ਹੋ, ਕੀ ਲੱਗਦਾ ਇਹ ਇੰਨਾ ਝਮੇਲਾ ਕਿੱਥੋਂ ਸ਼ੁਰੂ ਹੋ ਗਿਆ, ਕੀ ਜੜ ਕੀ ਹੈ ਇਹਦੀ?
ਇਹ ਝਮੇਲਾ ਇਹ ਹੈ ਵੀ 200 ਸਨ 1970 ਦੇ ਵਿੱਚ ਜਿਹੜੀ ਪੈਲੀ ਵਿਕੀ ਹੈ ਚੰਦ ਕੌਰ ਨੇ ਲਈ ਵੇਚੀ ਹੈ 1970 'ਚ।
ਜੀ। 1970 ਜੀ।
ਉਹਨੇ ਸਾਰੀਆਂ ਖੇਵਟਾਂ ਆਪਦੀਆਂ ਤਿੰਨ ਹਿੱਸੇ ਖੇਵਟਾਂ ਵੇਚਤੀਆਂ ਸਾਲਮ, ਤੇ ਦੂਜੇ ਜਿਹੜੇ ਦੋ ਖੇਵਟਾਂ ਰਹਿ ਗਏ ਨਿਰੰਜਨ ਸਿੰਘ ਦੀ, ਅਮਰ ਸਿੰਘ ਦੀ ਰਹਿ ਗਈ, ਪੁੱਤਰ ਸੋਹਣ ਸਿੰਘ ਦੀ।
ਜੀ। ਜੀ।
ਉਹਨਾਂ ਚੋਂ ਜਿਹੜੀ ਅਸੀਂ ਨਿਰੰਜਨ ਸਿੰਘ ਤੋਂ ਸੀ, ਮੇਰੇ ਦਾਦਾ ਜੀ ਨੇ ਪੈਲੀ ਖਰੀਦੀ ਸੀ 70 ਕਨਾਲਾਂ 16 ਮਰਲੇ।
ਜੀ।
ਦੂਜੀ ਬਚਨ ਸਿੰਘ ਨੇ ਵੀ ਖਰੀਦੀ ਸੀ, ਬਚਨ ਸਿੰਘ ਇਹਨਾਂ ਦਾ ਤਰਲੋਚਨ ਦੇ ਦਾਦੇ ਨੇ।
ਦਾਦੇ ਨੇ।
ਹਾਂਜੀ, ਤੇ ਉਸ ਤੋਂ ਬਾਅਦ ਕੀ ਹੋਇਆ ਵੀ ਸਨ 1987 ਚ ਆ ਕੇ ਫਰਾਡ ਹੋ ਗਿਆ। ਉਹ ਦੋ ਤਿੰਨ ਜਿਹੜੀਆਂ ਖੇਵਟਾਂ ਵੇਚੀਆਂ ਚੰਦਕੁਰ ਨੇ, ਉਹ ਤਾਂ ਅਗਲੇ ਡਿਗਰੀ ਕਰਾ ਗਏ ਆਪਦੀ ਅੱਡ, ਤੇ ਸਾਡੇ ਵਾਲੀਆਂ ਜਿਹੜੇ ਦੋ ਖੇਵਟਾਂ ਇਹਦੇ 'ਚ ਉਹਦਾ ਨਾਮ ਪਵਾਤਾ। ਉਹਦੇ ਰਿਸ਼ਤੇਦਾਰ ਜਿਹੜੇ ਸੀਗੇ, ਪਟਵਾਰੀ ਸੀਗਾ ਉਹਨਾਂ ਦਾ ਸ਼ਵਿੰਦਰ ਸਿੰਘ ਟਿੱਕਾ ਜੀ।
ਮਤਲਬ ਚੰਦ ਕੌਰ ਨੇ ਜਿਹੜੇ 5 ਖੇਵਟਾਂ ਬਣਦੀਆਂ ਸੀ, 5 ਹਿੱਸੇ 90 ਕਿੱਲੇ ਦੇ ਕਰੀਬ ਜ਼ਮੀਨ ਚੋਂ 60 ਕਿੱਲੇ ਉਹਨੇ ਆਪਦੀ ਚੰਦ ਕੌਰ ਨੇ ਵੇਚਤੀ, 60 ਕਿੱਲੇ
7 ਕਿੱਲੇ ਵੇਚਤੀ ਤੇ 30 ਕਿੱਲੇ 205 ਕਨਾਲਾਂ ਵੇਚਤੀ ਚੱਕ ਡੋਕ ਛੱਡ।
ਚੱਕ ਡੋਕ ਚ ਅਲੱਗ ਤੋਂ। ਤੇ ਇਹ ਮਤਲਬ ਸਾਰੀ ਕਾਰਸਤਾਨੀ ਜਿਹੜੀ ਇੱਕ ਰਿਸ਼ਤੇਦਾਰੀ ਚ ਰਹਿੰਦੇ ਪਟਵਾਰੀ ਵੱਲੋਂ ਤੁਹਾਨੂੰ ਲੱਗਦਾ ਪਲਾਂਟ ਹੋਈ
ਹਾਂਜੀ, ਨਹੀਂ ਜੀ, ਸਾਨੂੰ ਸ਼ੱਕ ਪੈਂਦਾ ਪਟਵਾਰੀ ਵੱਲੋਂ, ਪੱਕਾ ਨਹੀਂ ਪਤਾ, ਪਰ ਸੱਚਾਈ ਇਹ ਹੈ ਵੀ ਉਹ ਆਪਦਾ ਚੰਦਕੁਰ ਹਿੱਸਾ ਵੇਚ ਕੇ ਵਿੱਚ ਲਿਖਾ ਗਈ ਰਜਿਸਟਰੀਆਂ ਦੇ ਵੀ ਮੈਂ ਆਪਦਾ ਟੋਟਲ ਹਿੱਸਾ ਪਿੰਡ ਡੋਕ 'ਚ ਵੇਚ ਚੁੱਕੀ ਹਾਂ।
ਜੀ। ਹੁਣ ਇਹ ਕੇਸ ਜਿਹੜਾ SDM ਦੇ ਲੱਗਦਾ, ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿਣਾ ਚਾਹਾਂਗੇ ਜਿਹੜੀ ਜਮ੍ਹਾਂਬੰਦੀ ਹੈ 1970 ਵਾਲੀ ਉਹ ਸਹੀ ਸਲਾਮਤ ਹੈ। ਜਿਹੜੀ 74 75 ਜਾ ਕੇ ਹੇਰਾਫੇਰੀ ਹੋਈ ਹੈ ਉਹ ਸਾਰੇ ਕਲੱਬ ਕਰਕੇ ਕੇਸ ਇਕੱਠਾ ਕੀਤਾ ਜਾਵੇ, ਸੁਣਿਆ ਜਾਵੇ।
ਇੱਕ ਕਮਿਸ਼ਨਰ ਦੇ ਵੀ ਕੇਸ ਲੱਗਿਆ ਸੀ, ਉਹਦੇ ਚ ਵੀ ਦੱਸਦੇ ਆ ਕੋਈ ਫੈਸਲਾ ਆਇਆ ਸੀ
ਵਿੱਤ ਕਮਿਸ਼ਨਰ ਦੇ ਫੈਸਲਾ ਆਇਆ ਜੀ, ਆਹ ਆਇਆ ਫੈਸਲਾ, ਉਹਨੇ ਆਖਿਆ 712 ਕਨਾਲਾਂ ਦੀ ਤਕਸੀਮ ਕਰੋ।
ਜੀ। ਇੱਕ ਮਿੰਟ ਜੀ, ਕੈਮਰਾ ਸਕਰੀਨ ਤੇ ਤੁਹਾਡੇ ਨਾਲ ਸਾਰਿਆਂ ਨਾਲ ਮੈਂ ਡਾਇਗਰਾਮ ਹੈ ਜਿਹੜੀ ਸਾਂਝੀ ਕਰਾਂ। ਸਭ ਤੋਂ ਪਹਿਲਾਂ ਤਾਂ ਇਹਨੂੰ ਇਸ਼ੂਇੰਗ ਅਥਾਰਟੀ ਹੈ ਜਿਹੜੀ, ਇਹਦੇ ਉੱਪਰ ਬਕਾਇਦਾ ਲਿਖਿਆ ਹੋਇਆ ਜੀ ਸ਼ਾਮ ਮਾਨ, ਜਿਨ੍ਹਾਂ ਨੇ ਇਹ ਡਿਸਪਿਊਟ ਹੈ ਉਹਨੂੰ ਇੱਕ ਹੱਲ ਵਾਲੇ ਪਾਸੇ ਵਧਾਉਣ ਲਈ ਇਹਨਾਂ ਆਰਡਰਸ ਦੇ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ ਜਿਹੜੀ ਇਹ 712 ਕਨਾਲਾਂ ਤੇ 16 ਮਰਲੇ ਜ਼ਮੀਨ ਹੈ, ਸਾਰਿਆਂ ਨੂੰ ਬਹਾ ਕੇ ਇੱਕ ਪ੍ਰੋਪਰ ਵੇ ਨਾਲ ਜਿਹੜੀ ਉਹਦੀ ਪਾਰਟੀਸ਼ਨ ਕੀਤੀ ਜਾਵੇ, ਤਕਸੀਮ ਕੀਤੀ ਜਾਵੇ।
ਹਾਂਜੀ,
ਹਾਂਜੀ ਵੀਰ ਜੀ, ਇਹ ਫਿਰ ਤਕਸੀਮ ਅੱਗੇ ਹੋਈ ਕਿਉਂ ਨਹੀਂ?
ਅੱਗੇ ਜੀ ਕਿਸੇ ਬਜ਼ੁਰਗ ਸੀਗੇ ਸਾਰੇ ਅਨਪੜ੍ਹ, ਉਹਨਾਂ ਨੇ ਨਹੀਂ ਕਰਵਾਈ।
ਜੀ
ਹੁਣ ਕੇਸ ਚੱਲੀ ਜਾਂਦਾ ਨਾਇਬ ਤਹਿਸੀਲਦਾਰ ਬਰੂ ਵਾਲੀ ਦੇ, ਤੇ ਉੱਥੇ ਅਸੀਂ ਇਹਨੇ ਵੀ ਤਕਸੀਮ ਹੋ ਜੇ ਬਹੁਤ ਵਧੀਆ। ਤੇ ਨਾਲੇ ਅਸੀਂ ਜੀ ਜਿਹੜਾ ਜਲੌਰ ਸਿੰਘ ਨੇ ਤੇ ਰਿਸ਼ਪਾਲ ਸਿੰਘ ਨੇ ਖਰੀਦੀ ਸੀ ਜ਼ਮੀਨ, ਉਹ ਜ਼ਮੀਨ ਦੇ ਦੋ ਵਾਰੀ ਕੇਸ ਚੱਲ ਚੁੱਕਿਆ, ਇੱਕ ਮਨਦੀਪ ਜੱਜ ਦੇ, ਇੱਕ ਧੀਰ ਜੱਜ ਦੇ।
ਜੀ।
ਦੋਵਾਂ ਜੱਜਾਂ ਨੇ ਸਾਡੇ ਹੱਕ 'ਚ ਕੀਤੀ ਹੈ ਬਿਲਕੁਲ। ਤੇ ਜਿਹੜਾ ਹੁਣ ਖੇਵਟ ਨੰਬਰ 315 ਪਾ ਕੇ ਉਹਨੇ ਰਜਿਸਟਰੀ ਕਰਾਈ ਹੈ, ਕਿਉਂਕਿ ਹਾਲਾਂਕਿ ਰਜਿਸਟਰੀ ਹੋ ਨਹੀਂ ਸਕਦੀ ਸੀ, ਇੱਕ ਘੱਟ ਰੇਟਾਂ ਤੇ ਰਜਿਸਟਰੀ ਕਰਾਈ ਹੈ। 7 ਲੱਖ ਰੁਪਇਆ ਸਰਕਾਰ ਦਾ ਖਾਧਾ ਉਹਨੇ।
ਇੱਕ ਜੀ ਸਿਆਸੀ ਆਗੂਆਂ ਦਾ ਵੀ ਨਾਂ ਲੱਗ ਰਿਹਾ ਵੀ ਕੋਈ ਲੀਡਰ ਕਰਾ ਦਿੰਦਾ, ਕੋਈ ਵਿਧਾਇਕ ਕਰਾ ਦਿੰਦਾ, ਗਲਤ ਕੇਸ ਸਾਡੇ ਖਿਲਾਫ ਲਾਇਆ ਗਿਆ।
ਨਹੀਂ ਜੀ ਨਹੀਂ, ਕੋਈ ਕਿਸੇ ਨੇ ਗਲਤ ਨਹੀਂ ਲਾਇਆ, ਸਾਰਿਆਂ ਨੇ ਆਪਦੇ ਹੱਕੀ ਲਾਏ ਆ ਕੇਸ, ਕਿਸੇ ਨੇ ਨਹੀਂ ਲਵਾਏ ਲੂਏ।
ਕੋਈ ਇੱਧਰ ਆਵਾਂਗੇ ਬਾਈ, ਸਿਆਸੀ ਲੋਕਾਂ ਦਾ ਨਾਂ ਲੱਗ ਰਿਹਾ ਵੀ ਐਵੇਂ ਬੰਦੇ ਜਾਲੀ ਖੜੇ ਕਰਤੇ ਜਿਹੜੇ ਮਾਲਕ ਹੀ ਹੈ ਨਹੀਂ
ਨਹੀਂ ਜੀ ਨਹੀਂ, ਅਸੀਂ ਤਾਂ ਆਪਦਾ ਸਹੀ ਮਾਲਕ ਆ ਜੀ, ਕੋਈ ਸਾਨੂੰ ਸਿਆਸੀ ਦਖਲ ਨਹੀਂ ਜੀ, ਕੋਈ ਸਾਡਾ ਮਤਲਬ ਨਹੀਂ ਗਾ।
ਜੀ। SDM ਦੇ ਕੇਸ ਚੱਲਦਾ, ਕੀ ਅਪੀਲ ਕਰਨੀ ਚਾਹੋਗੇ ਪ੍ਰਸ਼ਾਸਨ ਨੂੰ ਕਿ
ਅਸੀਂ ਤਾਂ ਇਹੀ ਚਾਹਾਂਗੇ ਜੀ ਵੀ ਜਿਹੜਾ ਸਾਡਾ ਸਹੀ ਫੈਸਲਾ ਹੋਵੇ ਤੇ ਸਾਨੂੰ ਜਿੰਨੀ ਸਾਡੀ ਤਕਸੀਮ ਦੇ ਵਿੱਚ ਜਿੰਨੀ ਸਾਡੀ ਜਾਇਦਾਦ ਬਣਦੀ ਆ ਉਹ ਮਤਲਬ ਸਾਨੂੰ ਮਿਲ
ਜਿਹੜੀ ਵਿੱਚ ਇੱਕ ਪਾਸੇ ਹੋਰ ਰਜਿਸਟਰੀ ਹੋ ਗਈ, ਜਿਹੜਾ ਇੱਕ ਬੰਦਾ ਕਹਿ ਰਿਹਾ ਵੀ ਮੇਰੀ 70 ਕਿੱਲੇ ਜਾਂ 20 ਕਿੱਲੇ ਜੋ ਵੀ ਕਹਿ ਰਿਹਾ ਵੀ ਮੈਂ ਮਾਲਕ ਹਾਂ, ਰਜਿਸਟਰੀ ਕਰਾਈ ਹੈ, ਉਹਦਾ ਕੀ?
ਜੇ। ਨਹੀਂ ਜੀ, ਉਹ ਤਾਂ ਫਰਾਡ ਹੈ ਜੀ, ਉਹ ਤਾਂ ਫਰਾਡ ਹੋਇਆ ਜੀ, ਕੋਈ ਮਤਲਬ ਦੂਜਾ ਜ਼ਮੀਨ ਨਹੀਂ ਗੀ। ਜ਼ਮੀਨ ਤਾਂ ਉਹ ਆਪਦੇ ਚੰਦ ਕੌਰ ਆਪਦੇ ਹਿੱਸਾ ਵੇਚ ਚੁੱਕੀ ਹੈ ਜੀ ਪਹਿਲੇ।
ਜੀ ਬਿਲਕੁਲ, ਅੱਗੇ ਆਵਾਂਗੇ।
ਅਸੀਂ ਇਹ ਕਹਿੰਦੇ ਹਾਂ ਜੀ, ਤਕਸੀਮ ਦਾ ਕੇਸ ਜਿਹੜਾ ਚੱਲਦਾ ਹੈ ਨਾ, ਇੱਕ ਤਾਂ ਉਹ ਤਕਸੀਮ ਹੋ ਜੇ, ਇੱਕ ਜਿਹੜਾ SDM ਸਾਹਿਬ ਦਾ ਚੱਲਦਾ ਕੇਸ, SDM ਸਾਹਿਬ ਮੁਤਨਾਜ਼ਾ ਕਰਕੇ ਕੇਸ ਦੀ ਸਾਰੀ ਸੁਣਵਾਈ ਕਰ ਲੈਣ, ਜਮ੍ਹਾਂਬੰਦੀਆਂ ਸਾਨੂੰ 1970 ਦੀ ਤੇ 74 ਦੀ 75 ਦੀ ਲੈ ਲੈਣ, ਦੋਨੇ ਮਿਲਾਨ ਕਰਕੇ ਖੇਵਟ ਇਕੱਠੀ ਹੋ ਜੂਗੀ।
ਜੀ
ਖੇਵਟ ਇਕੱਠੀ ਹੋ ਗਈ, ਉਹਦਾ ਹਿੱਸਾ ਵਿਕ ਗਈ ਹੈ, ਸਾਬਤ ਹੋ ਜੂਗਾ ਵੀ ਚੰਦ ਕੌਰ ਨੇ ਆਪਦਾ ਹਿੱਸਾ ਵੇਚ ਚੁੱਕੀ ਹੈ ਜੀ ਅਜੀਤ ਸਿੰਘ ਵਗੈਰਾ ਨੂੰ।
ਜੀ। ਤੇ ਜੇ ਉਹ ਪੁਰਾਣੇ ਕਾਗਜ਼ ਕੱਢੇ ਜਾਂਦੇ 70 ਵਾਲੇ, ਤਾਂ ਲੱਗਦਾ ਵੀ ਤੁਹਾਨੂੰ ਡੋਕ ਵਾਲਿਆਂ ਨੂੰ ਨਿਆਂ ਮਿਲਦਾ ਹੋ ਜਾਊਗਾ।
ਉਹਦੇ ਸਿਰ ਸਾਰਿਆਂ ਦਾ ਕੰਮ। ਹਾਂਜੀ ਹਾਂਜੀ, ਨਿਆਂ ਮਿਲਦਾ ਜੀ, ਸਾਰਿਆਂ ਨੂੰ ਨਿਆਂ ਮਿਲਦਾ।
ਠੀਕ ਹੈ
ਇੱਕ ਮਰਲਾ ਵੀ ਹੈ ਨਹੀਂ ਪੈਲੀ, ਜਿਹੜੀ ਸੁਖਵੰਤ ਰੂਪ ਪੈਲੀ ਵੇਚੀ ਹੈ ਨਾ ਉਹਨਾਂ ਬੰਦਿਆਂ ਨੇ, ਟਿੱਕੇ ਨੇ ਤੇ ਜੱਗਾ ਸਿੰਘ ਨੇ, ਉਹਨਾਂ ਦੀ ਇੱਕ ਮਰਲਾ ਵੀ ਪੈਲੀ ਹੈ ਨਹੀਂ।
ਜੀ।
ਜੇ
ਮਤਲਬ ਪੈਲੀ ਦੇ ਮਾਲਕ ਹੈ ਨਹੀਂ ਸੀ, ਵੇਚ ਤਾਂ ਵੀ ਦਿੱਤੀ।
ਨਹੀਂ, ਮਾਲਕ ਤਾਂ ਬਣਾ ਤੇ ਉਹਨਾਂ ਨੂੰ ਡਿਗਰੀ ਦੇ, ਪਰ ਕਾਗਜ਼ਾਂ 'ਚ ਸਹੀ ਅਸੂਲਨ ਤੇ ਜਦੋਂ ਗਿਣਤੀ ਮਿੰਤੀ ਕਰਨਗੇ, ਗਿਣਤੀ ਮਿੰਤੀ 'ਚ ਉਹਨਾਂ ਦਾ ਹੈ ਨਹੀਂ ਹਿੱਸਾ ਮਰਲਾ ਵੀ।
ਅੱਛਾ ਜੀ।
ਸਾਡੀ ਤਾਂ ਬੇਨਤੀ ਇਹ ਆ ਵੀ ਛੇਤੀ ਤੋਂ ਛੇਤੀ ਤਕਸੀਮ ਹੋ ਜੇ,
ਤਕਸੀਮ ਹੋਊਗੀ ਤਾਂ ਨਿਪਟਾਰਾ ਹੋਣਾ ਤੁਹਾਨੂੰ ਲੱਗਦਾ।
ਨਿਪਟਾਰਾ ਹੋਣਾ। ਜੇ SDM ਸਾਹਿਬ ਵੀ ਮੁਤਨਾਜ਼ਾ ਕਰਕੇ ਕੇਸ ਤੇ ਆਪ ਸੁਣਦੀ ਹੈ ਤੇ ਜਮ੍ਹਾਂਬੰਦੀਆਂ ਸਾਰੀਆਂ ਮੰਗਵਾਉਂਦੀ ਹੈ, ਤਾਂ ਵੀ ਫੈਸਲਾ ਹੁੰਦਾ।
ਠੀਕ ਹੈ ਜੀ, ਧੰਨਵਾਦ ਜੀ। ਬਿਲਕੁਲ ਜੀ, ਪਿੰਡ ਡੋਕ ਦੀ ਪੰਚਾਇਤ ਹੈ, ਪਤਵੰਤੇ ਲੋਕ ਹੈ ਜਿਹੜੇ ਉਸ ਜ਼ਮੀਨ ਦੇ ਅਸਲੀ ਮਾਲਕ ਹੋਣ ਦਾ ਖੁਦ ਦਾਅਵਾ ਕਰ ਰਹੇ ਹੈ ਤੇ ਕੁਝ ਦਸਤਾਵੇਜ਼ ਵੀ ਪੇਸ਼ ਕੀਤੇ ਹੈ। ਮਾਮਲੇ ਦਾ ਵਿਗਾੜ ਇੱਥੋਂ ਹੀ ਨਿਕਲ ਕੇ ਆਉਂਦਾ ਹੈ ਕਿ ਸੁਖਵੰਤ ਸਿੰਘ ਦੀ ਟੀਮ ਨੇ ਜਿਹੜੇ ਜ਼ਮੀਨ ਦੀ ਰਜਿਸਟਰੀ ਆਪਦੇ ਨਾਮ ਕਰਵਾਈ ਸੀ, ਜਿਨ੍ਹਾਂ ਨੇ ਜ਼ਮੀਨ ਉਹਨਾਂ ਨੂੰ ਵੇਚੀ ਸੀ, ਅਸਲ ਦੇ ਵਿੱਚ ਜ਼ਮੀਨ ਵੇਚਣ ਵਾਲੇ ਲੋਕ ਉਸ ਵੇਲੇ ਜ਼ਮੀਨ ਦੇ ਮਾਲਕ ਹੀ ਨਹੀਂ ਸਨ, ਤਾਂ ਜ਼ਮੀਨ ਇਹਨਾਂ ਲੋਕਾਂ ਦੀ ਸੀ। ਇਹਨਾਂ ਦਾ ਪੱਖ ਵੀ ਸਾਹਮਣੇ ਆ ਚੁੱਕਿਆ ਹੈ। ਇਸ ਮਾਮਲੇ ਦੇ ਵਿੱਚ ਜੋ ਵੀ ਅਗਲਾ ਅਪਡੇਟ ਹੋਵੇਗਾ, 16 ਦਸੰਬਰ ਨੂੰ SDM Shri Muktsar Sahib ਦੇ ਅਗਲੀ ਸੁਣਵਾਈ ਹੋਣੀ ਹੈ, ਤਾਂ ਉਸ ਵੀ ਤਾਜ਼ਾ ਅਪਡੇਟ ਨੂੰ ਲੈ ਕੇ ਤੁਹਾਡੇ ਤੱਕ ਪਹੁੰਚਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।